ਟੀ-ਸ਼ਰਟ ਡੇਢ ਸੌ ਰੁਪਏ ਦੀ। ਜੈਂਟਸ ਕੈਪਰੀਆਂ, ਜੈਂਟਸ ਟੀ-ਸ਼ਰਟ ਸੌ ਰੁਪਏ ਦੀ। ਸੇਲ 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 ਪੰਜਾਹ ਰੁਪਏ ਤੋਂ ਲੈ ਕੇ ਪੰਜ ਸੌ ਤੱਕ ਦੀ ਸੇਲ।
ਹਾਂਜੀ ਖਾਲਸਾ ਜੀ ਇਹਨੂੰ ਸਟਾਪ ਕਰ ਲਓ।
ਸੇਲ ਸੇਲ sale.
ਹਾਂਜੀ ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਸੇਵਕ ਸਿੰਘ ਜੀ।
ਗੁਰਸੇਵ ਸਿੰਘ ਬਹੁਤ ਸੋਹਣਾ ਕਾਰਜ ਕਰ ਰਹੇ ਹੋ ਤੁਸੀਂ। ਤੇ ਦੋਸਤੋ ਇਹ ਵੀਰ ਆਪ ਵੀ ਅਹ, ਇਹਦਾ ਹੱਥ ਵੀ ਨਹੀਂ ਵੀਰ ਦਾ ਚੱਲਦਾ ਹਨਾ? ਕੀ ਗੱਲ ਹੋ ਗਈ ਸੀਗੀ?
ਹੈਂਡੀਕੈਪ ਆ ਹੈਂਡੀਕੈਪ ਆ ਜੀ ਅਧਰੰਗ ਹੋ ਗਿਆ ਸੀ।
ਦਰੰਗ ਹੋ ਗਿਆ ਸੀ ਪਰ ਇਹ ਮੈਂ ਦੇਖਿਆ ਬੜਾ ਸੋਹਣਾ ਮਿਹਨਤ ਕਰਦਾ ਪਿਆ ਤੇ ਮੇਰਾ ਮਨ ਕਰਿਆ ਵੀ ਇਹ ਤੋਂ ਦੋ ਟੀ-ਸ਼ਰਟਾਂ ਲਈਆਂ ਆਪਾਂ।
ਛੋਟੇ ਹੁੰਦੇ ਨੂੰ।
ਤੇ ਐਦਾਂ ਦੇ ਵੀਰਾਂ ਦੀ ਸਪੋਰਟ ਕਰਿਆ ਕਰੋ ਦੇਖੋ ਪੂਰਾ ਸਿੰਘ ਬਣਿਆ ਸਰ ਡਟਿਆ ਵੀ ਹੋਇਆ ਵਾ ਤੇ ਇਹਨੇ ਸਪੀਕਰ ਲਾਇਆ ਤੇ ਇਦਾਂ ਰੋਡ ਤੇ ਤੁਰਿਆ ਜਾਂਦਾ ਸੀਗਾ। ਤੇ ਤੁਸੀਂ ਕਿੱਥੇ ਖੜਦੇ ਹੋ ਪ੍ਰੋਪਰ?
ਮੇਰਾ ਰਾਏਕੋਟ ਅੱਡੇ ਪੱਪੂ ਬਰਫ ਵਾਲੇ ਕੋਲੇ ਵੱਡਾ ਲੱਗਾ ਹੋਇਆ ਸੀ।
ਇਹ ਰਾਏਕੋਟ ਦਾ ਅੱਡਾ ਜੀ ਪੱਪੂ ਬਰਫ ਵਾਲਾ ਜਿੱਥੇ ਜਿਹੜੇ ਵੀਰ ਵੀ ਰਾਏਕੋਟ ਦੇ ਅੱਡੇ ਤੋਂ ਲੰਘਦੇ ਆ ਵੀਰ ਤੋਂ ਟੀ-ਸ਼ਰਟਾਂ 125 ਰੁਪਏ ਦੀਆਂ ਹਨਾ? ਡੇਢ 500 ਦੇ ਦੋ ਸੌਰੀ 100 ਵਾਲੀ ਅੱਡ ਅੱਡ ਦੀ ਹੈ ਤੇ ਉਹ ਵੀ ਆਪਾਂ ਪੈਸੇ ਖਰਚਦੇ ਰਹਿੰਦੇ ਆ ਤੇ ਸਾਡੇ ਪ- ਇਹ ਵੀਰ ਕੰਮ ਕਰਦੇ ਆ ਤੇ ਆਪਾਂ ਨੂੰ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ।
ਨਹੀਂ 500 ਦੀ ਦੋ ਜੀ। ਤੇ ਇੱਕ ਸੌ ਵਾਲੀ ਵੀ ਹੈਗੀ ਆ।
ਥੋੜਾ ਤੁਰ ਕੇ ਦਿਖਾਓ। ਦੇਖ ਮੈਂ ਤੁਹਾਨੂੰ ਦੱਸ- ਹਾਂ ਐਦਾਂ ਨਾ ਇਹ ਰੇੜਾ ਲਈ ਜਾਂਦਾ ਸੀਗਾ ਹੁਣ ਵੀਰ। ਲੈ ਕੇ ਤੁਰ ਤੁਰੋ ਮੜਾ ਜਾ। ਹਾਂ ਐਦਾਂ ਨਾ ਹੈਂਡੀਕੈਪਟ ਆ ਇਹ। ਤੇ ਇਦਾਂ ਵੀਰ ਇਹ ਰੇੜਾ ਲਈ ਜਾਂਦਾ ਸੀ ਤੇ ਮੈਨੂੰ ਲੱਗਿਆ ਵੀ ਆਪਾਂ ਨੂੰ ਇਹਦੀ ਅਹ, ਵੀਰ ਤੋਂ ਸਮਾਨ ਖਰੀਦਣਾ ਚਾਹੀਦਾ। ਤੇ ਦੋਸਤੋ ਇਹ ਰਾਏਕੋਟ ਦੇ ਅੱਡੇ ਜਗਰਾਉਂ ਖੜਦਾ। ਤੁਹਾਡਾ ਨਾਂ ਕੀ ਹੈ ਜੀ ਦੁਬਾਰਾ ਦੱਸੋ?
ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ ਆ ਜੀ। ਤੇ ਇਹ ਟੀ-ਸ਼ਰਟਾਂ ਤੇ ਇਦਾਂ ਸਮਾਨ ਵੇਚਦਾ ਜਦੋਂ ਵੀ ਲੰਘਦੇ ਟੱਪਦੇ ਆ ਇਹ ਤੋਂ ਵੀਰ ਤੋਂ ਲਿਆ ਕਰੋ। ਨੰਬਰ ਕਿੰਨਾ ਤੁਹਾਡਾ ਬੋਲ ਦਿਓ?
ਮੇਰਾ number double nine one four eight eight two eight zero eight.
Punjabi 'ਚ ਦੱਸੋ।
ਨੜਿਨਵੇਂ ਇੱਕ ਅਠਤਾਲੀ ਬਿਆਸੀ ਅੱਠ ਸੌ ਅੱਠ।
ਹਾਂਜੀ। ਠੀਕ ਆ ਵੀਰੇ ਤੁਸੀਂ ਨੰਬਰ ਸੁਣ ਲਿਆ ਫੋਨ ਕਰਕੇ ਵੀ ਤੁਸੀਂ ਟੀ-ਸ਼ਰਟਾਂ ਲਿਆ ਕਰੋ ਇਦਾਂ ਦੇ ਵੀਰਾਂ ਦੀ ਸਪੋਰਟ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।